ਹਾਂਜੀ ਦੋਸਤੋ, ਅੱਜ ਕੱਲ੍ਹ ਤਾਂ ਲੋਕਾਂ ਨੇ ਜਮਾਂ ਹੀ ਸ਼ਰਮ ਲਾਹ ਰੱਖੀ ਹੈ। ਪਿਓ ਪੁੱਤ ਦੇ ਰਿਸ਼ਤੇ ਦਾ ਵੀ ਕਿਸੇ ਨੂੰ ਕੋਈ ਪਰਵਾਹ ਨਹੀਂ ਹੈਗੀ। ਹੁਣ ਆਹ ਇੱਕ ਔਰਤ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਔਰਤ ਦਾ ਪਤੀ ਪਿਛਲੇ ਕਈ ਸਾਲਾਂ ਤੋਂ ਦੁਬਈ ਦੇ ਵਿੱਚ ਰਹਿ ਰਿਹਾ ਹੈ ਤੇ ਪਿੱਛੋਂ ਇਸ ਔਰਤ ਨੇ ਆਪਣੇ ਸਹੁਰੇ ਨਾਲ ਹੀ ਸੈਟਿੰਗ ਕਰ ਲਈ ਹੈ। ਇਸ ਸਾਰੀ ਗੱਲਬਾਤ ਦਾ ਖੁਲਾਸਾ ਇਸ ਔਰਤ ਨੇ ਖੁਦ ਆਪਣੀ ਵੀਡੀਓ ਦੇ ਵਿੱਚ ਕੀਤਾ ਹੈ, ਜਿਸ ਨੂੰ ਤੁਹਾਨੂੰ ਅੱਗੇ ਆਪਾਂ ਦਿਖਾਵਾਂਗੇ। ਤੇ ਇਹ ਔਰਤ ਆਪਣੇ ਸਹੁਰੇ ਦੇ ਨਾਲ ਹਰ ਰੋਜ਼ ਕੋਈ ਨਾ ਕੋਈ ਵੀਡੀਓ ਪਾਉਂਦੀ ਹੀ ਰਹਿੰਦੀ ਹੈ। ਆਪਣੇ ਸਹੁਰੇ ਦੇ ਬਿਸਤਰੇ ਦੇ ਵਿੱਚ ਹੀ ਇਹ ਸੌਂਦੀ ਹੈ। ਤੁਸੀਂ ਵੀ ਦੇਖੋ ਕੀ ਕਹਿ ਰਹੀ ਹੈ ਇਹ ਔਰਤ।
मेरा पति गया दुबई, ठीक है, मेरी बच्ची छोटी सी थी जब गया वो, तो वेट करते करते इतना टाइम हो गया, ठीक है। फिर मैं अपने ससुर के साथ रहने लगी, इसमें कौन सी बुराई है? बाहर आ गए हम लोग गांव से। मैंने अपने पति की सारी आईडी, मतलब अपने फ़ोन में उनकी आईडी ब्लॉक कर रखी है व्हाट्सएप पे, ठीक है, सब पे ब्लॉक मारा हुआ है, उन तक वीडियो जाएगी ही नहीं मेरी, मैं जो चाहे करूँ।